ਅੱਗੇ ਕਹਿੰਦੇ ਸੀ ਭਗਵੰਤ ਮਾਨ ਆਊਗਾ ਤੇ ਠੀਕ ਠਾਕ ਸਭ ਕੁਝ ਹੀ ਹੋਊਗਾ। ਨਾ ਭਗਵੰਤ ਮਾਨ ਨੇ ਸਾਡੀਆਂ ਪੈਨਸ਼ਨਾਂ, ਨਾ ਸਾਨੂੰ ਵਾਧੂ ਕੋਈ ਪੈਸਾ ਦਿੱਤਾ।
ਇਦਾਂ ਦਾ ਹਾਲਾਤ ਹੀ ਨਹੀਂ ਸੀ ਦੇਖੇ। ਕਾਗਜ਼ ਖੋਹ, ਬਾਲੀਆਂ ਖੋਹ, ਟਰਾਲੀਆਂ ਚੋਰੀ ਕਰ, ਕਿਹੜੀ ਚੀਜ਼ ਆ ਜਿਹੜੀ ਨਹੀਂ ਖੋਹੀ ਇਹਨਾਂ ਨੇ? ਸਾਰਾ ਕੋਈ ਕਿਸਾਨਾਂ ਨਾਲ ਦੇਖ ਲਓ ਕਿੱਦਾਂ ਟਰਾਲੀਆਂ ਖੋਹੀਆਂ, ਸਾਰਾ ਕੁਝ ਕੀਤਾ। ਇਹੋ
ਜਿਹੀ ਨਹੀਂ ਜੀ, ਉਹ ਤਾਂ ਦੱਬੀਆਂ ਮਿਲ ਰਹੀਆਂ, ਧਰਤੀ 'ਚ ਦੱਬੀਆਂ ਹੈ ਜੀ।
ਉਹ ਵੱਡੀਆਂ ਕਰਦੇ ਸੀ ਵੀ ਸ਼ਾਇਦ ਉਹ ਕਹਿਣ ਲੋਹਾ, ਉਹ ਕਹਿੰਦੇ ਵੀ ਹਾਂ, ਭੁਲੇਖੇ 'ਚ ਸੀਗੇ ਵੀ ਜਿੱਦਾਂ ਆਪਾਂ ਬੂਟਾ ਲਾਈਦਾ ਨਾ ਵੀ ਉੱਠ ਕੱਢਦਾ, ਉਹ ਇਦਾਂ ਵੱਡੀਆਂ ਕਰਦੇ ਸੀ।
ਭੁਲੇਖੇ 'ਚ ਸੀਗੇ। ਭਗਵੰਤ ਮਾਨ ਨੂੰ ਪਸੰਦ ਨਹੀਂ ਕਰਦੇ?
ਹਾਂ ਜੀ, ਉਹ ਕੀਤਾ ਕੀ ਹੈ ਜੀ ਉਹਨਾਂ ਨੇ? ਗਰੀਬ ਦਾ ਨਹੀਂ ਕੋਈ ਸੋਚਿਆ। ਆ ਬੁੱਢੀਆਂ ਨੂੰ ਲਾਰਾ ਲਾਤਾ ਜੀ, ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਕੋਈ ਦਿੱਤਾ ਹੀ ਨਹੀਂ ਕਿਸੇ ਨੂੰ ਵੀ।
ਕਹਿੰਦੇ ਨਵੀਂ ਕ੍ਰਾਂਤੀ ਆਈ ਆ, ਕਾਗਜ਼ ਖੋਹ ਕ੍ਰਾਂਤੀ, ਉਹ 'ਚ ਤੁਸੀਂ ਕਾਮਯਾਬ ਹੋ ਗਏ ਕਾਗਜ਼ ਭਰਨ ਦੇ ਵਿੱਚ ਜੀ?
ਇਹ ਪਾਰਟੀ ਬਣੀ ਸੀ ਨੈੱਟ ਤੋਂ, ਸਹੀ ਆ। ਇਹ ਉਦੋਂ ਨੈੱਟ ਤੋਂ ਪਾਰਟੀ ਬਣੀ ਸੀ ਤੇ ਉਦੋਂ ਸਾਡੇ ਬਜ਼ੁਰਗਾਂ ਨੂੰ ਫੇਸਬੁੱਕ ਨਹੀਂ ਸੀ ਚਲਾਉਣੀ ਆਉਂਦੀ। ਉਹ ਜਿੱਥੇ ਲੋਕਾਂ ਨੇ ਕਹਿ ਦਿੱਤਾ, ਮੁੰਡਿਆਂ ਨੇ ਕਹਿ ਦਿੱਤਾ ਵੀ ਬਦਲਾਵ, ਉਹ ਬਦਲਾਅ ਦੇ ਚੱਕਰ 'ਚ ਵੋਟਾਂ ਪਾਤੀਆਂ। ਹੁਣ ਸਾਡੇ ਜਥੇਦਾਰ ਵੀ ਇਹਦਾ ਥੁੱਕ ਲਾ ਲਾ ਕੇ ਰੀਲਾਂ ਅੱਗੇ ਕਰਦੇ ਆ ਵੀ ਸਰਦਾਰ ਸੁਖਬੀਰ ਸਿੰਘ ਦੀ ਇਹੀ ਕਰਨੀ ਆ।
ਰੀਲ ਭਗਵੰਤ ਮਾਨ ਦੀ ਆ ਜਾਵੇ ਅੱਗੇ ਫੇਰ?
ਹੁਣ ਨਹੀਂ ਕਰਦੇ ਲਾਈਕ। ਹੁਣ ਤਾਂ ਕਹਿੰਦੇ ਹੁੰਦੇ ਅੱਗੇ ਸ਼ੇਅਰ ਵੀ ਕਰਦਾ, ਹੁਣ ਕੋਈ ਸ਼ੇਅਰ ਵੀ ਨਹੀਂ ਕਰਦਾ। ਹੁਣ ਤਾਂ ਉਹਨਾਂ ਦੇ ਕਮੈਂਟ ਦੇਖਿਆ ਕਰੋ ਥੱਲੇ ਕੀ ਸੇਵਾ ਹੁੰਦੀ ਆ। ਜੋ ਤਿਲ ਫੁੱਲ ਪੈਂਦਾ ਨਾ ਉਹਨਾਂ ਦੀ ਝੋਲੀ 'ਚ, ਉਹਨਾਂ ਦੀ ਰੀਲ ਦੇ ਥੱਲੇ ਕਮੈਂਟ ਦੇਖਿਆ ਕਰੋ, ਪੋਸਟ ਦੇ ਥੱਲੇ।
ਉਹ ਤਾਂ ਕਹਿੰਦੇ ਇਹ 2500 ਪੈਨਸ਼ਨ ਕਰਾਂਗੇ।
ਰੁਪਈਆ ਨਹੀਂ ਮਿਲਿਆ, ਬਿਲਕੁਲ ਨਹੀਂ ਮਿਲਿਆ।
ਡਾਇਨਾਸੌਰ ਤਾਂ ਆ ਸਕਦੇ, ਕਹਿੰਦੇ ਅਕਾਲੀ ਨਹੀਂ ਆ ਸਕਦੇ ਜੀ।
ਇਹ ਕਾਗਜ਼ ਚਲੋ ਜੇ ਇਹਨਾਂ ਨੇ ਖੋਹ ਕੇ ਰੱਦ ਵੀ ਕਰਾਏ ਬਹੁਤਿਆਂ ਦੇ ਹੋਏ, ਉਹ ਲੋਕਾਂ ਦੇ ਸਾਹਮਣੇ ਤਾਂ ਹਾਰੇ ਹੋਏ ਹੀ ਆ ਜੀ। ਜੇ ਕਾਗਜ਼ ਖੋਹ ਕੇ ਜਦੋਂ ਭਰੇ ਨਹੀਂ, ਜੇ ਉਮੀਦਵਾਰ ਜਿੱਤ ਵੀ ਗਿਆ, ਇਹ ਜਿੱਤ ਉਹ ਹੁੰਦੀ ਆ ਜਿੰਨਾ ਚਿਰ ਤੁਹਾਨੂੰ ਇੱਜ਼ਤ ਮਿਲਦੀ। ਜਦੋਂ ਆਪਾਂ ਧੋਖੇ ਨਾਲ ਜਾਂ ਧੱਕੇਸ਼ਾਹੀ ਨਾਲ ਕਿਤੇ ਆਪਾਂ ਜਿੱਤ ਪ੍ਰਾਪਤ ਕਰਦੇ ਆ ਨਾ, ਉਹ ਲੋਕਾਂ ਦੇ ਆਪਾਂ ਦਿਲਾਂ 'ਚ ਨਹੀਂ ਜਿੱਤ ਸਕਦੇ। ਮੈਂ ਉਹ ਆਊ ਆਊ ਨਹੀਂ ਕੀਤਾ, ਮੈਂ ਉਹ ਨਹੀਂ ਕੰਮ ਕਰਦਾ ਹੈਗਾ ਜਿਹਦਾ ਉਹ ਕਰਦੇ ਆ ਨਾ।
SDTV ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਆਪਣਾ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਪਿੰਡਾਂ ਦੇ ਵਿੱਚ ਹੋ ਰਹੀਆਂ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਗੱਲ ਕਹਿ ਰਿਹਾ ਬਾਈ ਅਵਤਾਰ ਸਿੰਘ ਨਿੱਝਰ, ਕਿਉਂਕਿ ਇਹਨਾਂ ਦੇ ਵਾਈਫ ਜਿਹੜੇ ਨੇ ਉਹ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਹੇ ਨੇ ਤੇ ਇਹ ਕਹਿੰਦੇ ਵੀ ਭਾਈ ਆਉਣ ਵਾਲੀ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਹੈ। ਤੇ ਬਾਈ ਉਹਨਾਂ ਦਾ ਸਵਾਗਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਤੁਹਾਡਾ ਤੇ ਸਾਰੇ ਦੋਸਤਾਂ ਦਾ। ਸੋ ਜਿੰਨੇ ਵੀ ਪਿਆਰ ਕਰਨ ਵਾਲੇ, ਜਿੱਦਾਂ ਹੁਣ ਜਿਹੜੇ ਵੀ ਪਿੰਡ ਜਾਂਦੇ, ਜਿੰਨਾ ਹੁੰਗਾਰਾ ਮਿਲਦਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਹਾਂਜੀ।
ਅੱਛਾ, ਆਪਾਂ ਅਕਾਲੀ ਦਲ ਦੀ ਗੱਲ ਕਰਦੇ ਹਾਂ, ਤੁਹਾਡੇ ਵਿਰੋਧੀ ਜਿਹੜੇ ਕਹਿੰਦੇ ਨੇ ਵੀ ਭਾਈ ਡਾਇਨਾਸੌਰ ਤਾਂ ਆ ਸਕਦੇ, ਕਹਿੰਦੇ ਅਕਾਲੀ ਨਹੀਂ ਆ ਸਕਦੇ ਜੀ।
ਮੈਂ ਕਿਹਾ ਜੀ, ਜੇ ਹਿਸਾਬ ਨਾਲ ਅਕਾਲੀ ਆ ਰਹੇ ਨਾ, ਮੈਨੂੰ ਇਹ ਡਰ ਹੈ ਵੀ ਡਾਇਨਾਸੌਰ ਵੀ ਮਗਰ ਆ ਜਾਣੇ। ਅਕਾਲੀਆਂ ਦੀ ਹਵਾ ਚੱਲਦੀ ਹੈ ਜੀ। ਹੁਣ ਤਾਂ ਤੁਸੀਂ ਦੇਖ ਹੀ ਲਿਆ ਵੀ ਕਿੰਨਾ ਹੁਣ ਮੈਨੂੰ ਬਹੁਤ ਮਾਣ ਹੋਇਆ, ਪਿੰਡ ਮੀਰਪੁਰ ਆਏ ਸੀ, ਇੱਥੇ ਦੇ ਦੋ ਪੰਚਾਇਤਾਂ ਕਾਂਗਰਸ ਦੇ, ਅਕਾਲੀ ਦਲ ਸਾਰੇ ਇਕੱਠੇ ਹੋ ਗਏ। ਤਕਰੀਬਨ ਇਸ ਏਰੀਏ ਦੇ ਵਿੱਚੋਂ ਹੀ ਆ ਨਾ, ਇੰਨਾ ਕਿ ਜ਼ਿਆਦਾ ਰੂਹ ਖੁਸ਼ ਹੋ ਗਈ। ਕਹਿੰਦੇ ਹੁੰਦੇ ਇੱਕ ਪਿੰਡ ਵੀ ਇੱਕ ਪਾਸੇ ਹੋਇਆ ਹੋਵੇ ਨਾ, ਉਹ ਹੀ ਨਹੀਂ ਮਾਣ ਹੁੰਦਾ। ਇਹ ਮੇਰੇ ਨਾਲ ਤੇ ਚਾਰ ਪੰਜ ਪਿੰਡ ਆ ਨਾ, ਮੈਨੂੰ ਬੰਦੇ ਕਹਿੰਦੇ ਤੂੰ ਚੰਗਾ election 'ਚ ਲੜਨ ਲੱਗਾ, ਤੂੰ ਤਾਂ ਸਾਡੇ ਪਿੰਡਾਂ ਦਾ ਏਕਾ ਹੀ ਕਰਾ ਦਿੱਤਾ ਸਾਰਿਆਂ ਦਾ। ਆ ਵੀ ਦੇਖ ਲਓ, ਇੱਥੇ ਸਾਰੇ ਕਾਂਗਰਸੀ ਅਕਾਲੀ ਇਕੱਠੇ ਆ, ਸਾਰੇ ਆਮ ਵਾਲੇ ਵੀ ਇਕੱਠੇ, ਜਿਨ੍ਹਾਂ ਨੇ ਦੇਖ ਲਿਆ ਬਦਲਾਅ ਦੇਖ ਲਿਆ, ਉਹ ਵੀ ਆਏ ਹੋਏ ਆ।
ਜਿਹੜੇ ਸੂਝਵਾਨ ਬੰਦੇ ਆ ਨਾ, ਉਹ ਕਹਿੰਦੇ ਅਸੀਂ ਹੁਣ ਪੰਜਾਬ ਦਾ ਹੋਰ ਨੁਕਸਾਨ ਨਹੀਂ ਕਰਾਉਣਾ, ਕਿਉਂਕਿ ਹੁਣ ਸਾਰੇ ਹੀ ਸੁਖਬੀਰ ਬਾਦਲ ਨੂੰ ਜਿਹੜੀ 2027 ਦੇ ਵਿੱਚ ਦੇਖਣਾ ਚਾਹੁੰਦੇ ਆ, ਤਾਂ ਜੋ ਉੱਦਾਂ ਹੀ ਪਹਿਲਾਂ ਵਾਂਗੂ ਕਬੱਡੀਆਂ ਪੈਣ, ਮੇਲੇ ਲੱਗਣ। ਉਹ ਰੌਣਕਾਂ ਪੰਜਾਬ 'ਚ ਖਤਮ ਹੋ ਗਈ। ਹੁਣ ਤੁਸੀਂ ਦੇਖਿਆ ਹੀ ਆ ਅਕਸਰ, ਹੁਣ ਤਾਂ ਇੰਨਾ ਕੁ ਜ਼ਿਆਦਾ ਮਾੜਾ ਹਾਲ ਹੋ ਗਿਆ, ਕਦੀ ਸੁਣਿਆ ਸੀ ਵੀ ਜਨਾਨੀਆਂ ਨੂੰ ਵੀ ਥਾਣਿਆਂ 'ਚ ਚੱਕ ਚੱਕ ਕੇ ਲੈ ਕੇ ਜਾਂਦੇ, ਲੇਡੀਆਂ ਤੇ ਵੀ ਪਰਚੇ ਹੁੰਦੇ? ਕਦੀ ਸੁਣਿਆ ਨਹੀਂ ਸੀ। ਪਹਿਲਾਂ ਕੋਈ ਵੀ ਗੱਲ ਹੁੰਦੀ ਸੀ, ਬੰਦੇ ਨੂੰ ਇਤਲਾਹ ਕਰਦੇ ਸੀ ਵੀ ਬੰਦਾ ਭੇਜੋ, ਥਾਣੇ ਭੇਜੋ। ਸੋ ਹੁਣ ਤਾਂ ਜੋ ਪੁਲਿਸ ਤੇ ਵੀ ਦਬਾਅ ਆ, ਤੁਸੀਂ ਆਹ ਕੰਮ ਕਰੋ, ਉਹ ਵੀ ਬਹੁਤ ਜ਼ਿਆਦਾ ਇਹ ਗਲਤ ਧੱਕੇਸ਼ਾਹੀ ਦੇ ਵਿੱਚ ਸ਼ਿਕਾਰ ਹੋ ਰਹੇ ਆ। ਸੋ ਕਿਉਂਕਿ ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹਿਣੀਆਂ, ਸੋ ਪੁਲਿਸ ਦਾ ਇੱਕ ਅਕਸ ਖਰਾਬ ਹੋ ਰਿਹਾ।
ਅੱਛਾ ਅਵਤਾਰ ਬਾਈ, ਬਦਲਾਅ ਲਿਆ ਕੇ ਹੁਣ ਪਛਤਾਵਾ ਹੋ ਰਿਹਾ? ਤੁਸੀਂ ਬਦਲਾਅ ਲਿਆਂਦਾ ਸੀਗਾ ਜੀ?
ਜੀ ਬਿਲਕੁਲ, ਸਾਰਿਆਂ ਨੇ ਲਿਆਂਦਾ ਹੀ ਤੇ ਪਛਤਾਵਾ ਹੋ ਰਿਹਾ, ਬਿਲਕੁਲ ਸਾਰੇ ਹੀ ਪਛਤਾ ਰਹੇ ਆ। ਹੁਣ ਅੰਦਰ ਗਤੀ ਵੀ ਕੋਈ ਕਹਿੰਦਾ ਜੀ ਸਾਡੇ ਤੇ ਪਰਚਾ ਆ, ਪਰ ਅਸੀਂ ਇੱਕ ਦੀ ਵੋਟਾਂ ਤੁਹਾਨੂੰ ਪਾਉਣੀਆਂ। ਜਦੋਂ ਫੋਨ ਆਉਂਦੇ ਆ ਰੂਹ ਖੁਸ਼ ਹੋ ਜਾਂਦੀ ਆ। ਸੋ ਬਹੁਤ ਸਾਰਾ ਪਿਆਰ ਮਿਲ ਰਿਹਾ, ਇੰਨਾ ਪਿਆਰ ਮੈਂ ਕਹਿੰਦਾ ਵੀ ਮੈਂ ਕਦੀ ਦੇਖਿਆ ਨਹੀਂ ਵੀ ਜਿੰਨਾ ਮਿਲ ਰਿਹਾ ਨਾ, ਵੀ ਲੋਕੀ ਆਹ ਚੀਜ਼ ਪਹਿਲੀ ਵਾਰੀ ਹੋਈ ਆ ਵੀ ਜਿਹੜੀ ਲੋਕ ਸਾਰਾ ਪਿੰਡ ਹੀ ਇਕੱਠੇ ਹੋ ਕੇ, ਘੱਟੋ ਘੱਟ ਇਹਨਾਂ ਦੇ ਏਰੀਏ 'ਚ ਹੀ ਲਾਗੇ ਬੰਨੇ 4-5 ਪਿੰਡ ਜਿਹੜੇ ਇੱਕੋ ਹੀ ਇਕੱਠੇ ਹੀ ਹੋ ਗਏ ਆ ਵੀ ਅਸੀਂ ਨਿੱਝਰ ਸਾਹਿਬ ਤੁਸੀਂ ਆਓ ਸਹੀ ਸਾਡੇ ਕੋਲ, ਵੀ ਬਾਦਲ ਸਾਹਿਬ ਦਾ ਇੰਨਾ ਨਾਂ ਜਪਦੇ ਆ ਨਾ, ਉਹ ਕਹਿੰਦੇ ਵੀ ਇੱਕ ਵਾਰੀ ਜੋ ਸੜਕਾਂ ਪਹਿਲਾਂ ਬਣੀਆਂ ਸੀ ਉਹੀ ਸੜਕਾਂ ਬਾਦਲ ਸਾਹਿਬ ਦੇ ਟਾਈਮ ਦੀਆਂ ਬਣੀਆਂ, ਉਹੀ ਸਟੇਡੀਅਮ ਬਣੇ ਆ, ਉਦੋਂ ਬਾਅਦ ਕੁਝ ਨਹੀਂ ਬਣਿਆ। ਸੋ ਹੁਣ ਸਾਰੇ ਜੋ ਗਰੀਬਾਂ ਦੇ ਨਾਲ ਧੱਕਾ ਹੋਇਆ, ਕਈਆਂ ਦੇ ਕਾਰਡ ਕੱਟੇ ਗਏ, ਐਸੀ ਭਾਈਚਾਰੇ ਨਾਲ ਇੰਨਾ ਜ਼ਿਆਦਾ ਕਿਸੇ ਉਹਨਾਂ ਦੀ ਸੁਣਵਾਈ ਹੈ ਨਹੀਂ ਕਿਤੇ।
ਅੱਛਾ, ਆਮ ਆਦਮੀ ਪਾਰਟੀ ਵੱਲੋਂ ਇਹ ਕਿਹਾ ਜਾ ਰਿਹਾ ਵੀ ਭਾਈ ਅਸੀਂ ਲਿਆਂਦੀ ਕ੍ਰਾਂਤੀ, ਕਹਿੰਦੇ ਨਵੀਂ ਕ੍ਰਾਂਤੀ ਆਈ ਆ ਕਾਗਜ਼ ਖੋਹ ਕ੍ਰਾਂਤੀ, ਉਹ 'ਚ ਤੁਸੀਂ ਕਾਮਯਾਬ ਹੋ ਗਏ ਕਾਗਜ਼ ਭਰਨ ਦੇ ਵਿੱਚ ਜੀ?
ਨਹੀਂ, ਕਾਗਜ਼ ਚਲੋ ਜੇ ਇਹਨਾਂ ਨੇ ਖੋਹ ਕੇ ਰੱਦ ਵੀ ਕਰਾਏ ਬਹੁਤਿਆਂ ਦੇ ਹੋਏ, ਉਹ ਲੋਕਾਂ ਦੇ ਸਾਹਮਣੇ ਤਾਂ ਹਾਰੇ ਹੋਏ ਹੀ ਆ ਜੀ। ਜੇ ਕਾਗਜ਼ ਖੋਹ ਕੇ ਜਦੋਂ ਭਰੇ ਨਹੀਂ, ਜੇ ਉਮੀਦਵਾਰ ਜਿੱਤ ਵੀ ਗਿਆ, ਇਹ ਜਿੱਤ ਉਹ ਹੁੰਦੀ ਆ ਜਿੰਨਾ ਚਿਰ ਤੁਹਾਨੂੰ ਇੱਜ਼ਤ ਮਿਲਦੀ। ਜਦੋਂ ਆਪਾਂ ਧੋਖੇ ਨਾਲ ਜਾਂ ਧੱਕੇਸ਼ਾਹੀ ਨਾਲ ਕਿਤੇ ਆਪਾਂ ਜਿੱਤ ਪ੍ਰਾਪਤ ਕਰਦੇ ਆ ਨਾ, ਉਹ ਲੋਕਾਂ ਦੇ ਆਪਾਂ ਦਿਲਾਂ 'ਚ ਨਹੀਂ ਜਿੱਤ ਸਕਦੇ। ਉਹ ਆਪਾਂ ਇੱਕ ਅਹੁਦਾ ਹੀ ਹੁੰਦਾ, ਅਹੁਦੇ ਨੂੰ ਆਪਾਂ ਕੀ ਕਰਾਂਗੇ ਜਦ ਤੁਹਾਡੇ ਨਾਲ ਲੋਕ ਹੀ ਨਹੀਂ ਤੁਰਨਗੇ। ਲੋਕ ਤੁਹਾਨੂੰ ਉਹ ਆਪਾਂ ਅਹੁਦਾ ਲੈ ਕੇ, ਉਹ ਹੈਗੀ ਇੱਕ ਚੌਧਰ, ਉਹ ਚੌਧਰ ਦੇ ਭੁੱਖੇ ਲੋਕ ਇਹ ਕੰਮ ਕਰ ਰਹੇ ਆ, ਪੇਪਰ ਖੋਹ ਰਹੇ ਆ, ਬਹੁਤ ਬੁਰਾ ਹਾਲ ਆ। ਸੋ ਉਹ ਚੀਜ਼ ਨਹੀਂ ਚਾਹੀਦੀ। ਤਕਰੀਬਨ ਆਪਣੇ ਜਲੰਧਰ ਦੇ ਵਿੱਚ ਤਾਂ ਆਪਾਂ ਮੈਂ ਬਹੁਤ ਵਧੀਆ ਕਹਿਣਾ ਕਿ ਜੋ ਪੁਲਿਸ ਨੇ ਕੰਮ ਕੀਤਾ ਜਲੰਧਰ ਦੇ ਵਿੱਚ ਬਹੁਤ ਸ਼ਾਂਤੀਪੂਰਵਕ ਸਾਰਾ, ਕਿਸੇ ਨਾਲ ਵੀ ਇਹੋ ਜਿਹੀ ਘਟਨਾ ਨਹੀਂ ਹੋਈ। ਸੋ ਜਲੰਧਰ ਦੀ ਪੁਲਿਸ ਨੂੰ ਮੈਂ ਮੁਬਾਰਕਬਾਦ ਦਿੰਦਾ, ਸੋ ਬੜੀ ਇਮਾਨਦਾਰੀ ਨਾਲ ਕੰਮ ਕੀਤਾ ਇਹਨਾਂ ਨੇ।
ਅੱਛਾ, 70-75 ਸਾਲਾਂ ਦੇ ਵਿੱਚ ਪਹਿਲਾਂ ਕਦੀ ਕਾਗਜ਼ ਖੋਹ ਕ੍ਰਾਂਤੀ ਦੇਖੀ ਸੀਗੀ ਜੀ?
ਨਹੀਂ ਜੀ, ਪਹਿਲਾਂ ਕੁਝ ਵੀ ਨਹੀਂ ਦੇਖਿਆ, ਇਦਾਂ ਦਾ ਹਾਲਾਤ ਹੀ ਨਹੀਂ ਸੀ ਦੇਖੇ। ਕਾਗਜ਼ ਖੋਹ, ਬਾਲੀਆਂ ਖੋਹ, ਟਰਾਲੀਆਂ ਚੋਰੀ ਕਰ, ਕਿਹੜੀ ਚੀਜ਼ ਆ ਜਿਹੜੀ ਨਹੀਂ ਖੋਹੀ ਇਹਨਾਂ ਨੇ? ਸਾਰਾ ਕੁਝ ਕਿਸਾਨਾਂ ਨਾਲ ਦੇਖ ਲਓ ਕਿੱਦਾਂ ਟਰਾਲੀਆਂ ਖੋਹੀਆਂ, ਸਾਰਾ ਕੁਝ ਕੀਤਾ। ਇਹੋ
ਜਿਹੀ ਨਹੀਂ ਜੀ, ਉਹ ਤਾਂ ਦੱਬੀਆਂ ਮਿਲ ਰਹੀਆਂ, ਧਰਤੀ 'ਚ ਦੱਬੀਆਂ ਜੀ।
ਉਹ ਵੱਡੀਆਂ ਕਰਦੇ ਸੀ ਵੀ ਸ਼ਾਇਦ ਉਹ ਕਹਿਣ ਲੋਹਾ, ਉਹ ਕਹਿੰਦੇ ਵੀ ਹਾਂ, ਭੁਲੇਖੇ 'ਚ ਸੀਗੇ ਵੀ ਜਿੱਦਾਂ ਆਪਾਂ ਬੂਟਾ ਲਾਈਦਾ ਨਾ ਵੀ ਉੱਠ ਕੱਢਦਾ, ਉਹ ਇਦਾਂ ਵੱਡੀਆਂ ਕਰਦੇ ਸੀ।
ਭੁਲੇਖੇ 'ਚ ਸੀਗੇ। ਇਹ ਨਵੇਂ ਨਵੇਂ ਐਕਸਪੈਰੀਮੈਂਟ ਕਰਦੇ ਬਦਲਾਅ ਵਾਲੇ ਜੀ।
ਨਵੇਂ ਕਰਦੇ ਜੀ, ਨਵੇਂ ਨਵੇਂ ਹਨਾ। ਇਹਨਾਂ ਨੇ ਤਾਂ ਸੋ ਭਗਤ ਸਿੰਘ ਵਾਲੀ ਪੱਗ ਬੰਨੀ ਸੀ, ਸੋ ਉਹ ਭਗਤ ਸਿੰਘ ਵਾਲੇ ਕਦਮਾਂ ਤੇ ਚੱਲ ਨਹੀਂ ਸਕੇ।
ਬਸ ਉਹ ਪੀਲੇ ਰੰਗ ਦਾ ਕੱਪੜਾ ਜ਼ਰੂਰ ਬਹੁਤ ਟ੍ਰੈਂਡਿੰਗ 'ਚ ਆ ਗਿਆ, ਉਹ ਵੀ ਹੁਣ ਲੋਕੀ ਜਿਹਨਾਂ ਕੋਲ ਹੈਗੀ ਆ ਤਾਂ ਉਹ ਬੰਨ੍ਹ ਕੇ ਨਹੀਂ ਜਾਂਦਾ। ਹੁਣ ਲੋਕਾਂ ਦੇ ਤੁਸੀਂ ਆਮ ਹੀ ਦੇਖ ਲਓ, ਹੁਣ ਉਹ ਬੰਨ੍ਹ ਕੇ ਨਹੀਂ ਜਾਂਦੇ। ਹੁਣ ਲੋਕੀ ਕਹਿੰਦੇ ਆ ਵੀ ਜਦੋਂ ਬੰਨ੍ਹ ਕੇ ਜਾਂਦੇ ਮੱਛਰ ਬਹੁਤ ਆਉਂਦਾ ਉੱਤੇ।
ਅੱਛਾ, ਜੇ ਆਪਾਂ ਕੰਮਾਂ ਦੀ ਗੱਲ ਕਰ ਲਈਏ, 3.5 ਸਾਲਾਂ ਦੇ ਵਿੱਚ ਤੁਹਾਨੂੰ ਕੰਮ ਕਿਹੋ ਜਿਹੇ ਨਜ਼ਰ ਆ ਰਹੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ?
ਨਹੀਂ, ਨਜ਼ਰ ਹੀ ਨਹੀਂ ਆ ਰਿਹਾ। ਤੁਸੀਂ ਇਹ ਪੁੱਛੋ ਨਜ਼ਰ ਆ ਰਿਹਾ ਕਿ ਨਹੀਂ ਆ ਰਿਹਾ, ਨਜ਼ਰ ਹੀ ਨਹੀਂ ਆ ਰਿਹਾ। ਕੀਤਾ ਕੀ ਆ ਤੁਸੀਂ ਆਪ ਦੱਸ ਦਿਓ, ਕੋਈ ਕੀਤਾ ਹੋਵੇ ਕੰਮ? ਕੋਈ ਕੰਮ ਨਹੀਂ ਕਿਤੇ ਹੋਇਆ ਹਜੇ ਤੱਕ ਵੀ। ਲਾਰੇ ਹੁਣ ਐਂਡਲੀਆਂ ਚੋਣਾਂ ਤੱਕ ਵੀ ਲਾਰੇ ਲਾਉਣ ਡਏ ਆ ਉਹ। ਹੁਣ ਲੋਕ ਸਿਆਣੇ ਹੋ ਗਏ। ਪਹਿਲਾਂ ਉਹ ਕਹਿੰਦੇ ਹੁਣ ਤਾਂ ਸਾਲ ਰਹਿ ਗਿਆ, ਹੁਣ ਤੁਸੀਂ ਕੀ ਸਾਨੂੰ ਮਿੱਟੀ ਦੇ ਬਾਬੇ ਦੇਈ ਜਾਂਦੇ? ਉਹ ਕਹਿੰਦੇ ਹੁਣ ਨਹੀਂ ਲੈਣੇ ਅਸੀਂ। ਹੁਣ ਲੋਕ ਸਿਆਣੇ ਹੋ ਗਏ, ਲੋਕਾਂ ਨੂੰ ਪਤਾ ਲੱਗ ਗਿਆ ਵੀ ਅਸੀਂ ਨੁਕਸਾਨ ਬਹੁਤ ਕਰ ਲਿਆ ਪੰਜਾਬ ਦਾ।
ਕਿੰਨਾ ਕੁ ਨੁਕਸਾਨ ਹੋ ਗਿਆ ਬਦਲਾਅ ਲਿਆ ਕੇ ਜੀ ਪੰਜਾਬ ਦਾ?
ਤੁਸੀਂ ਇਹ ਹਿਸਾਬ ਲਾ ਲਓ ਜੀ, ਲੋਕੀ ਅੱਗੇ ਨੂੰ ਜਾਂਦੇ ਹੁੰਦੇ ਨਾ, ਲੋਕ ਬਾਹਰੋਂ ਲੋਕ ਆਉਂਦੇ ਸੀ, ਉਹ ਪਹਿਲਾਂ ਕਹਿੰਦੇ ਪੰਜਾਬ ਬਹੁਤ ਬਦਲ ਗਿਆ, ਪੰਜਾਬ 'ਚ ਬਹੁਤ। ਹੁਣ ਤੋਂ ਕਹਿੰਦੇ ਯਾਰ ਤੁਸੀਂ ਬਦਲੇ ਨਹੀਂ, ਉੱਦਾਂ ਦੇ ਹੀ ਆ। ਉਹ ਅਸੀਂ ਸਾਡਾ ਸਿਸਟਮ ਹੀ ਨਹੀਂ ਬਦਲਿਆ, ਅਸੀਂ ਕੀ ਬਦਲਣਾ ਸੀ? ਸਾਡਾ ਸਿਸਟਮ ਸਾਨੂੰ ਪਿੱਛੇ ਲੈ ਗਿਆ। ਤੁਸੀਂ ਦੇਖ ਸਕਦੇ ਤਕਰੀਬਨ ਆਪਾਂ 10 ਸਾਲ ਇਹ ਲੰਘ ਗਿਆ ਤਾਂ 10 ਸਾਲ ਇਹਦੂ ਇਹਨਾਂ ਨੇ ਪਿੱਛੇ ਚੱਕ ਕੇ ਮਾਰਿਆ। ਉਹੀ ਲੁੱਟਾਂ ਖੋਹਾਂ ਪਹਿਲਾਂ ਵਾਲਾ ਜਿਹੜਾ ਮਾਹੌਲ ਸੀ, ਸੋ ਉਹੀ ਹੋ ਗਿਆ। ਕਿਤੇ ਮੇਲੇ ਨਹੀਂ, ਕੋਈ ਪਸ਼ੂ ਮੇਲਾ ਨਹੀਂ, ਕੋਈ ਕੁਛ ਨਹੀਂ, ਕੋਈ ਕਬੱਡੀਆਂ ਨਹੀਂ ਪੈ ਰਹੀਆਂ। ਤੁਸੀਂ ਕਬੱਡੀ ਖਿਡਾਰੀ ਦੇਖ ਲਓ ਕਿੰਨੇ ਆਪਣੇ ਪੰਜਾਬ 'ਚ ਸੀ, ਕਿੰਨੀਆਂ ਰੌਣਕਾਂ ਸੀ। ਹੁਣ ਤੁਸੀਂ ਟੂਰਨਾਮੈਂਟ ਜਾ ਕੇ ਦੇਖ ਲਓ, 4 ਵਜੇ ਤੋਂ ਲੈ ਕੇ 8 ਵਜੇ ਟੂਰਨਾਮੈਂਟ ਖਤਮ ਹੋ ਜਾਂਦਾ। ਆਹ ਟੀਮਾਂ ਰਹਿ ਗਈਆਂ। ਕਿਉਂ? ਕਿਉਂਕਿ ਤਿੰਨ ਤਿੰਨ ਦਿਨ ਟੂਰਨਾਮੈਂਟ ਚੱਲਦੇ ਸੀ, ਖਿਡਾਰੀ ਨਹੀਂ ਰਹਿ ਗਏ। ਖਿਡਾਰੀ ਡਰਦੇ, ਇੰਨੀਆਂ ਮਿਹਨਤਾਂ ਕੀਤੀਆਂ, ਆਪਣੇ ਸਰੀਰ ਇੰਨੇ ਸਾਂਭੇ ਹੋਏ, ਸਾਰੇ ਵਿਚਾਰੇ ਹਾਰ ਕੇ ਬਾਹਰ ਬੈਠੇ ਆ। ਇੱਥੇ ਪੰਜਾਬ ਆਉਣ ਤੋਂ ਡਰਦੇ ਆ। ਇਸੇ ਕਰਕੇ ਡਰਦੇ ਆ ਕਿ ਪੰਜਾਬ 'ਚ ਪਤਾ ਨਹੀਂ ਕਿਹਨੇ ਗੋਲੀ ਮਾਰ ਦੇਣੀ ਸਾਨੂੰ। ਇਹ ਚੀਜ਼ ਦਾ ਖਮਿਆਜਾ ਭੁਗਤ।
ਬਾਈ ਜੀ, ਤੁਸੀਂ ਸੋਸ਼ਲ ਮੀਡੀਆ ਤੇ ਲੋਕਾਂ ਨੂੰ ਹਸਾਉਣ ਦਾ ਕੰਮ ਕਰਦੇ ਹੋ, ਕਮੇਡੀ ਕਰਦੇ ਹੋ। ਜੀ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਵੀ ਕਮੇਡੀ ਕਰਦੇ ਸੀਗੇ। ਉਸ ਕਮੇਡੀ ਔਰ ਮੁੱਖ ਮੰਤਰੀ ਭਗਵੰਤ ਮਾਨ ਦੇ ਵਿੱਚ ਕੀ ਫਰਕ ਹੈ? ਜਦੋਂ ਪਹਿਲਾਂ ਕਮੇਡੀਅਨ ਹੁੰਦੇ ਸੀ ਔਰ ਮੁੱਖ ਮੰਤਰੀ ਬਣਨ ਤੋਂ ਬਾਅਦ ਫਰਕ ਕੀ ਹੈ ਜੀ?
ਫਰਕ ਇਦਾਂ ਜੀ, ਮੈਂ ਉਹ ਆਊ ਆਊ ਨਹੀਂ ਕੀਤਾ, ਮੈਂ ਉਹ ਨਹੀਂ ਕੰਮ ਕਰਦਾ ਹੈਗਾ ਜਿਹਦਾ ਉਹ ਕਰਦੇ ਆ ਨਾ, ਉਹ ਕੰਮ ਨਹੀਂ ਮੇਰੇ ਤੋਂ ਹੋਇਆ ਤੇ ਨਾ ਆਪਾਂ ਉਹ ਕਰਨਾ ਹੀ ਹੈ। ਸੋ ਆਪਾਂ ਚਲੋ ਏਰੀਏ ਦੇ ਵਿੱਚ ਆਪਣਾ ਪਿਆਰ ਸੀ ਲੋਕਾਂ ਦੇ ਨਾਲ, ਸੋ ਪਹਿਲਾਂ ਤੋਂ ਵੀ, ਹੁਣ ਤੋਂ ਨਹੀਂ, ਪਹਿਲਾਂ ਤੋਂ ਹੀ ਅਸੀਂ ਅਕਾਲੀ ਦਲ ਨਾਲ ਜੁੜੇ ਹਾਂ। ਪਹਿਲਾਂ ਵੀ ਹਰੇਕ ਦੁੱਖ ਸੁੱਖ ਦੇ ਵਿੱਚ ਹਰੇਕ ਨਾਲ ਖੜ੍ਹਦੇ ਰਹੇ। ਸੋ ਸਾਡੇ ਬਜ਼ੁਰਗ ਖੜ੍ਹਦੇ ਰਹੇ ਆ। ਇਸੇ ਕਰਕੇ ਲੋਕਾਂ ਨੇ ਇੱਕ ਦੀ ਫਤਵਾ ਦਿੱਤਾ ਵੀ ਤੁਸੀਂ ਅੱਗੇ ਆਓ। ਸੋ ਬਹੁਤ ਮੈਂ ਤਾਂ ਇਲਾਕੇ ਦਾ ਹੀ ਪੂਰਾ ਦਿਲੋਂ ਧੰਨਵਾਦ ਕਰਦਾ ਕਿ ਇੰਨਾ ਪਿਆਰ ਮਿਲ ਰਿਹਾ, ਬਹੁਤ ਜ਼ਿਆਦਾ, ਮੇਰੇ ਤੋਂ ਬਿਆਨ ਨਹੀਂ ਕਰ ਸਕਦਾ ਵੀ ਮੈਂ।
ਇਹਨਾਂ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦਾ 2027 ਦੀਆਂ election ਤੇ ਕੀ ਪ੍ਰਭਾਵ ਪਊਗਾ ਜੀ?
ਪੂਰਾ ਪ੍ਰਭਾਵ ਹੈ ਜੀ, ਇੱਥੋਂ ਮੁੱਢ ਵੱਜਣਾ ਹੈ ਆਪਣਾ। ਇਹ ਤਾਂ ਤੁਸੀਂ ਦੇਖਿਆ ਹੀ ਆ, ਤਰਨ ਤਾਰਨ ਨਾਲੋਂ ਕਹਿੰਦੇ ਸੀ ਵੀ ਜੇ ਆਮ ਆਪਣੇ ਅਕਾਲੀ ਦਲ ਵਾਲੀ ਪਾਰਟੀ ਚੌਥੇ ਨੰਬਰ ਤੇ ਆਊਗੀ, ਕਹਿੰਦੇ ਸੀ ਨਾ। ਇੱਦਾਂ ਵੀ ਕਹਿੰਦੇ ਸੀ ਵੀ ਅਸੀਂ ਸਿਆਸਤ ਛੱਡ ਦਿਆਂਗੇ ਜੇ ਉਹ ਉੱਪਰ ਆ ਗਈ। ਦੂਜੇ ਨੰਬਰ, ਅੱਵਲ ਤਾਂ ਪਹਿਲੇ ਨੰਬਰ ਤੇ ਹੀ ਆਈ ਆ, ਇਹਨਾਂ ਦੇ ਧੱਕੇਸ਼ਾਹੀ ਦੇ ਵਿੱਚ ਹੀ ਦੂਜੇ ਨੰਬਰ ਤੇ ਰਹਿ ਗਈ ਆ। ਦੇਖ ਲਓ ਕਿੰਨੀਆਂ ਵੋਟਾਂ ਲੈ ਗਏ। ਸੋ ਹੁਣ ਲੋਕਾਂ ਦੀ ਜ਼ੁਬਾਨ ਤੇ ਅਕਾਲੀ ਦਲ ਹੀ ਆ।
ਅੱਛਾ ਬਾਈ ਜੀ, 2027 ਨੇੜੇ ਆ ਰਿਹਾ ਹੈ, ਫਿਰ ਪਿੰਡਾਂ 'ਚ ਪਾਥੀਆਂ ਪੱਥਣੀਆਂ ਸ਼ੁਰੂ ਕਰਤੀਆਂ ਬੀਬੀਆਂ ਨੇ ਜੀ?
ਮੈਂ ਕਿਹਾ ਪਾਥੀਆਂ ਜਾਂਦੀਆਂ, ਆਲੂ ਵੀ ਪੱਟੇ ਨੇ ਬਥੇਰੇ।
ਹਰੇਕ ਲੋਕੀ ਆ ਨਾ ਅੱਕੇ ਹੋਏ ਆ ਇਹਨਾਂ ਤੋਂ। ਹੁਣ ਲੋਕਾਂ ਨੂੰ ਪ੍ਰੈਸ਼ਰ ਪਾ ਪਾ ਕੇ ਘਰਾਂ ਚੋਂ ਕੱਢੇ ਜਾ ਰਿਹਾ ਵੀ ਇਕੱਠ ਕਰੋ, ਅਸੀਂ ਆਉਣਾ, ਇਕੱਠ ਕਰੋ। ਲੋਕ ਸਾਨੂੰ ਦੱਸ ਰਹੇ ਆ ਵੀ ਸਾਨੂੰ ਜਾਣਾ ਪੈਣਾ, ਪਰ ਇਹਨਾਂ ਨੂੰ ਐਤਕੀਂ ਮੂੰਹ ਤੋੜ ਜਵਾਬ ਦੇਣਾ।
ਆ ਜਿਹੜੇ ਬੰਦੇ ਇਕੱਠੇ ਕੀਤੇ, ਤੁਸੀਂ ਵੀ ਪ੍ਰੈਸ਼ਰ ਅਧੀਨ ਇਕੱਠੇ ਕੀਤੇ ਜੀ?
ਸਾਡਾ ਪ੍ਰੈਸ਼ਰ ਚੱਲਦਾ ਹੀ ਨਹੀਂ ਜੀ, ਸਾਡੀ ਸਰਕਾਰ ਹੀ ਹੈ ਨਹੀਂ, ਪ੍ਰੈਸ਼ਰ ਕੀ ਚੱਲਣਾ, ਅਸੀਂ ਕਿਹੜਾ ਕਿਤੇ ਪਰਚਾ ਕਰਾਉਣਾ, ਸਮਝਦੇ ਆ ਨਾ? ਇਹ ਚੀਜ਼ ਆ ਜੀ, ਸਾਡੇ ਤੇ ਪਿਆਰ ਕਰਦੇ ਆ।
ਮੇਰੀਆਂ ਲਾਲਚ ਦੇ ਕੇ ਸੱਦਿਆ ਕੋਈ ਜਾਂ ਪਿਆਰ ਨਾਲ ਆਏ ਆ ਜੀ?
ਪਿਆਰ ਪਿਆਰ ਸੀਗਾ ਭਾਜੀ, ਬਹੁਤ ਜ਼ਿਆਦਾ।
ਇਹ ਪੱਕੇ ਕਾਂਗਰਸੀ ਆ ਜੀ।
ਸਤਿਕਾਰ ਵੀ। ਮੈਂ ਪੱਕਾ ਕਾਂਗਰਸੀ ਸੀ।
ਅੱਛਾ, ਕਾਂਗਰਸੀ ਸੀਗੇ, ਹੁਣ ਇਹਨਾਂ ਦੇ ਕਹਿਣ ਤੇ ਅਕਾਲੀ ਦਲ ਚ ਆ ਗਏ?
ਨਹੀਂ, ਇਹਨਾਂ ਦੇ ਕਹਿਣ ਦੇ ਨਹੀਂ, ਭਰਾ ਮੇਰੇ ਸਰਪੰਚ ਸਾਹਿਬ ਜਿੰਨੇ ਨਾਲ ਜੁੜੇ ਆ, ਸਾਰਿਆਂ ਨੇ ਜੋੜਿਆ।
ਸਾਰੇ ਹੀ ਉਹ
ਭਰਾ ਦੀ ਤਾਂ ਸਪੋਰਟ ਸ਼ੁਰੂ ਤੋਂ ਹੀ ਮੇਰੇ ਤੋਂ ਹੈਗੀ ਆ।
ਇਹਨਾਂ ਨੇ ਦੱਸਿਆ ਵੀ ਅਸੀਂ ਤੁਹਾਡੇ ਨਾਲ ਆਏ ਕਿ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਆਉਣਾ। ਇਹ ਬਹੁਤ ਮੈਂ ਕਹਿੰਦਾ ਵੀ ਸੂਝਵਾਨ ਬੰਦੇ ਆ ਜਿਨ੍ਹਾਂ ਨੇ ਇਹ ਚੀਜ਼ ਸੋਚਿਆ ਵੀ ਸਾਡੇ ਪੰਜਾਬ ਦਾ ਨੁਕਸਾਨ ਹੋ ਗਿਆ। ਸੋ ਇਹ ਚੀਜ਼ ਮੈਨੂੰ ਇਹਨਾਂ ਨੇ ਫੋਨ ਕਰਕੇ ਕਿਹਾ ਵੀ ਅਸੀਂ ਸਾਡੇ ਪਿੰਡਾਂ 'ਚ ਆਹ ਏਕਾ ਹੋ ਗਿਆ ਵੀ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ 2027 ਦੇ ਵਿੱਚ ਦੇਖਣਾ ਚਾਹੁੰਦੇ ਆ।
ਅੱਛਾ, ਜਿਹੋ ਜਿਹਾ ਪਿੰਡਾਂ 'ਚ ਮਾਹੌਲ ਹੈ, ਤੁਹਾਨੂੰ ਕੀ ਲੱਗਦਾ ਤੁਹਾਡੀ ਜਿੱਤ ਕਿੱਥੇ ਕੁ ਤੱਕ ਨਜ਼ਰ ਆ ਰਹੀ ਤੁਹਾਨੂੰ?
ਪਹਿਲਾਂ ਤਾਂ ਮੈਨੂੰ ਲੱਗਦਾ ਯਾਰ ਤੂੰ ਥੱਕਦਾ ਹੀ ਨਹੀਂ। ਜਿੱਤ ਪੱਕੀ ਆ ਜੀ, 2027 'ਚ ਜਿੱਤ ਪੱਕੀ ਆ। ਹਾਂਜੀ, ਕਿਉਂਕਿ ਇਹਨਾਂ ਇਲੈਕਸ਼ਨਾਂ ਤੋਂ ਪਤਾ ਲੱਗ ਜਾਣਾ ਤੁਹਾਨੂੰ, ਰਿਜ਼ਲਟ ਤੁਹਾਡੇ ਸਾਹਮਣੇ ਆ। ਸੋ ਇੰਨਾ ਲੋਕ ਆਪ ਦੇਖਦੇ ਆ ਬਾਈ ਕਿੱਥੇ ਆ ਕਿੱਥੇ, ਮੈਨੂੰ ਪਤਾ ਵੀ ਨਹੀਂ ਹੁੰਦਾ ਕਿਹੜੇ ਬੰਦੇ ਕਿੱਧਰੋਂ ਆਏ ਆ। ਬਾਈ ਚਲੋ ਅਸੀਂ ਨਾਲ ਆ ਤੁਹਾਡੇ, ਤੋਂ ਬਹੁਤ ਹੌਸਲਾ ਮਿਲਦਾ।
ਅੱਛਾ, ਉਹਨਾਂ ਲੋਕਾਂ ਨੂੰ ਕੀ ਜਵਾਬ ਹੈ ਜਿਹੜੇ ਕਹਿੰਦੇ ਡਾਇਨਾਸੌਰ ਤਾਂ ਆ ਸਕਦੇ, ਅਕਾਲੀ ਨਹੀਂ ਆ ਸਕਦੇ? ਉਹਨਾਂ ਨੂੰ ਜਵਾਬ ਦਿਓ ਜੀ।
ਆ ਗਿਆ ਜੀ, ਅਕਾਲੀ ਤਾਂ ਆ ਗਏ ਆ, ਡਾਇਨਾਸੌਰ ਵੀ ਮਗਰੇ ਆ ਜਾਣੇ ਆ। ਇਹਨਾਂ ਨੇ ਡਾਇਨਾਸੌਰਾਂ ਤੋਂ ਭੱਜਣਾ ਮੁੜ ਕੇ। ਅਕਾਲੀ ਆ ਗਏ ਆ, ਅਕਾਲੀਆਂ ਦੀ ਹਵਾ ਪੂਰੀ ਆ ਜੀ, ਐਤਕੀਂ ਹਨੇਰੀ ਝੁੱਲ ਗਈ ਆ। ਸੋ ਬਸ ਕਿਉਂਕਿ ਇਦਾਂ ਸੀ ਨਾ, ਸਾਡੇ ਪਹਿਲਾਂ ਸਾਡੇ ਬਜ਼ੁਰਗਾਂ ਨੂੰ ਇਹ ਪਾਰਟੀ ਬਣੀ ਸੀ ਨੈੱਟ ਤੋਂ, ਸਹੀ ਆ, ਤੇ ਉਦੋਂ ਨੈੱਟ ਤੋਂ ਪਾਰਟੀ ਬਣੀ ਸੀ ਤੇ ਉਦੋਂ ਸਾਡੇ ਬਜ਼ੁਰਗਾਂ ਨੂੰ ਫੇਸਬੁੱਕ ਨਹੀਂ ਸੀ ਚਲਾਉਣੀ ਆਉਂਦੀ। ਉਹ ਜਿੱਥੇ ਲੋਕਾਂ ਨੇ ਕਹਿ ਦਿੱਤਾ, ਮੁੰਡਿਆਂ ਨੇ ਕਹਿ ਦਿੱਤਾ ਵੀ ਬਦਲਾਵ, ਉਹ ਬਦਲਾਅ ਦੇ ਚੱਕਰ 'ਚ ਵੋਟਾਂ ਪਾਤੀਆਂ। ਹੁਣ ਸਾਡੇ ਜਥੇਦਾਰ ਵੀ ਇਹਦਾ ਥੁੱਕ ਲਾ ਲਾ ਕੇ ਰੀਲਾਂ ਅੱਗੇ ਕਰਦੇ ਆ ਵੀ ਸਰਦਾਰ ਸੁਖਬੀਰ ਸਿੰਘ ਦੀ ਇਹੀ ਕਰਨੀ ਆ।
ਰੀਲ ਭਗਵੰਤ ਮਾਨ ਦੀ ਆ ਜਾਵੇ ਅੱਗੇ ਫੇਰ?
ਹੁਣ ਨਹੀਂ ਕਰਦੇ ਲਾਈਕ। ਹੁਣ ਤਾਂ ਕਹਿੰਦੇ ਹੁੰਦੇ ਅੱਗੇ ਸ਼ੇਅਰ ਵੀ ਕਰਦਾ, ਹੁਣ ਕੋਈ ਸ਼ੇਅਰ ਵੀ ਨਹੀਂ ਕਰਦਾ। ਹੁਣ ਤਾਂ ਉਹਨਾਂ ਦੇ ਕਮੈਂਟ ਦੇਖਿਆ ਕਰੋ ਥੱਲੇ ਕੀ ਸੇਵਾ ਹੁੰਦੀ ਆ। ਜੋ ਤਿਲ ਫੁੱਲ ਪੈਂਦਾ ਨਾ ਉਹਨਾਂ ਦੀ ਝੋਲੀ 'ਚ, ਉਹਨਾਂ ਦੀ ਰੀਲ ਦੇ ਥੱਲੇ ਕਮੈਂਟ ਦੇਖਿਆ ਕਰੋ, ਪੋਸਟ ਦੇ ਥੱਲੇ।
ਰੀਲਾਂ ਦੇਖਦੇ ਜੀ ਭਗਵੰਤ ਮਾਨ ਦੀਆਂ?
ਨਹੀਂ ਜੀ, ਦੇਖੀ ਨਹੀਂ ਕਦੀ, ਨੋ ਟਾਈਮ ਹੀ ਨਹੀਂ ਹੁੰਦਾ ਜੀ ਦੇਖਣ ਨੂੰ। ਅਕਾਲੀ ਦਲ ਦੀ ਗੱਲਬਾਤ ਸੁਣ ਲਈਦੀ ਆ ਕਿਤੇ। ਹਾਂਜੀ।
ਭਗਵੰਤ ਮਾਨ ਨੂੰ ਪਸੰਦ ਨਹੀਂ ਕਰਦੇ?
ਨਾ ਜੀ, ਉਹ ਕੀਤਾ ਕੀ ਹੈ ਜੀ ਉਹਨਾਂ ਨੇ? ਗਰੀਬ ਦਾ ਨਹੀਂ ਕੋਈ ਸੋਚਿਆ। ਆ ਬੁੱਢੀਆਂ ਨੂੰ ਲਾਰਾ ਲਾਤਾ ਜੀ, ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਕੋਈ ਦਿੱਤਾ ਹੀ ਨਹੀਂ ਕਿਸੇ ਨੂੰ ਵੀ। ਆ ਬਿਜਲੀ ਮਾਫ ਹੋਈ ਆ, ਬਿਜਲੀ ਬਾਦਲ ਸਰਕਾਰ ਦੇ ਵੀ ਟਾਈਮ ਸੀਗੀ ਤੇ ਯੂਨਿਟਾਂ ਤਾਂ ਵਧਾਈ ਦਿੱਤੀਆਂ, ਬਿਜਲੀ ਮਾਫ ਕਾਹਦੀ ਹੋ ਗਈ? ਉਹ ਤਾਂ ਉੱਥੇ ਦੇ ਉੱਥੇ ਹੀ ਰਹਿ ਗਿਆ ਕੰਮ।
ਠੀਕ ਹੈ ਜੀ ਅਵਤਾਰ ਭਾਈ, ਬੀਬੀਆਂ ਨਾਲ ਵੀ ਇਹੀ ਗੱਲਬਾਤ ਕਰ ਲਈਏ ਕਿਉਂਕਿ ਬੀਬੀਆਂ ਨੇ। ਠੀਕ ਹੈ, ਠੀਕ ਹੈ ਭਾਈ ਜੀ, ਠੀਕ ਹੈ, ਧੰਨਵਾਦ ਜੀ।
ਠੀਕ ਹੈ ਜੀ, ਓਕੇ, ਸਤਿ ਸ਼੍ਰੀ ਅਕਾਲ ਜੀ।
ਤਾਂ ਬਿਲਕੁਲ ਇੱਧਰ ਬੀਬੀਆਂ ਵੀ ਬੈਠੀਆਂ ਹੋਈਆਂ ਨੇ। ਤਾਂ ਬੀਬੀ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਹੋ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਠੀਕ ਹੈ, ਠੀਕ ਹੈ। ਹੋਰ ਸੁਣਾਓ ਤੁਸੀਂ, ਆਪਣਾ ਸੁਣਾਓ। ਸਾਡੀਆਂ ਸਿਹਤਾਂ ਠੀਕ ਆ।
ਆਹੀ ਵਧੀਆ ਜੀ। ਅੱਛਾ ਅੱਛਾ ਜੀ।
ਹਾਂਜੀ।
ਇਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਾਰੇ ਕੀ ਵਿਚਾਰ ਹੈ ਜੀ ਤੁਹਾਡੇ?
ਦੇਖੋ ਜੀ, ਅਸੀਂ ਤੇ ਕਹਿੰਦੇ ਸਾਨੂੰ ਕੋਈ ਸਹੂਲਤ ਹੀ ਨਹੀਂ ਉਹਨੇ ਦਿੱਤੀ। ਮੁੰਡੇ ਸਾਡੇ ਸੋਨੇ ਵਰਗੇ ਜਿਹੜੇ ਮਾਰੀ ਮਾਰੀ ਜਾਂਦੇ। ਕੀ ਗੱਲ, ਭਗਵੰਤ ਮਾਨ ਇਹ ਨਹੀਂ ਕਹਿ ਸਕਦਾ ਵੀ ਤੁਸੀਂ ਐਦਾਂ ਦੀਆਂ ਹਰਕਤਾਂ, ਇੱਕ ਪੁੱਤ ਇੱਕ ਹੀ ਮਾਰ ਦਿੱਤਾ, ਕਿੱਦਾਂ ਦੁਨੀਆ ਦੇ ਉੱਤੇ ਇਦਾਂ ਦੀ ਹਰਕਤਾਂ ਕਰਦੇ ਆ ਹੈ? ਅੱਗੇ ਕਹਿੰਦੇ ਸੀ ਭਗਵੰਤ ਮਾਨ ਆਊਗਾ ਤੇ ਠੀਕ ਠਾਕ ਸਭ ਕੁਝ ਹੀ ਹੋਊਗਾ। ਨਾ ਭਗਵੰਤ ਮਾਨ ਨੇ ਸਾਡੀਆਂ ਪੈਨਸ਼ਨਾਂ, ਨਾ ਸਾਨੂੰ ਵਾਧੂ ਕੋਈ ਪੈਸਾ ਦਿੱਤਾ, ਨਾ ਕੋਈ ਹੋਰ। ਮਕਾਨਾਂ ਦੇ ਸੀ ਉਹ ਵੀ ਪੁੱਤ ਸਾਨੂੰ ਕੋਈ ਪੈਸਾ, ਮੈਂ ਗਰੀਬਣੀ ਆ, ਮੇਰਾ ਕੋਈ ਨਹੀਂ, ਮੇਰੇ ਬੱਚੇ ਨਹੀਂ, ਤੇ ਮੈਨੂੰ ਕੁਛ ਨਹੀਂ ਮਿਲਿਆ। ਹਾਂਜੀ, ਤੇ
ਉਹ ਤਾਂ ਕਹਿੰਦੇ ਇਹ 2500 ਪੈਨਸ਼ਨ ਕਰਾਂਗੇ,
1 ਰੁਪਈਆ ਨਹੀਂ ਮਿਲਿਆ, ਬਿਲਕੁਲ ਨਹੀਂ ਮਿਲਿਆ। ਹਾਂਜੀ ਹਾਂਜੀ, 1500 ਹੀ ਮਿਲਦੀ।
ਤੁਹਾਨੂੰ 1500 ਮਿਲਦੀ, 1500 ਪੈਨਸ਼ਨ।
ਹੁਣ ਵੀ 2 ਮਹੀਨੇ ਹੋ ਗਏ ਪੈਨਸ਼ਨ ਬੰਦ ਆ, ਬਿਲਕੁਲ ਬੰਦ ਆ ਪੈਨਸ਼ਨ।
ਮੰਨਦਾ ਹੀ ਆ ਮਿਲੀ।
ਪੈਨਸ਼ਨ ਸਾਨੂੰ ਮਿਲੀ ਨਹੀਂ ਗੀ। ਤੇ ਹੁਣ ਚਲੋ ਅਸੀਂ ਤਾਂ ਕਹਿੰਦੇ ਉਹ ਵੀ ਮੁੱਖ ਮੰਤਰੀ, ਅਸੀਂ ਤਾਂ ਕਹਿੰਦੇ ਤੱਕੜੀ ਸਾਡੀ ਬਣੇ ਬਸ, ਸਾਨੂੰ ਤਾਂ ਇਹੋ ਹੀ ਆ। ਹਾਂਜੀ, ਦਾਣੇ 5-5 ਕਿੱਲੋ ਕਰਤੇ ਗਰੀਬਾਂ ਦੇ, ਹਨਾ। ਅੱਗੇ ਸਾਨੂੰ ਬਾਦਲ ਦੇ ਦਾਣੇ ਸੀਗੇ 30-30 35-35 ਕਿੱਲੋ ਬੋਰੀਆਂ ਸਿੱਟਦੇ ਸੀ। ਅਸੀਂ ਹੁਣ ਵੀ ਉਹਨਾਂ ਦਾ ਹੀ ਆ ਆਸ਼ੀਰਵਾਦ ਕਰਦੇ ਵੀ ਚਲੋ ਮਾਲਕ ਉਹਨਾਂ ਦੀ ਤਰੱਕੀ ਕਰੇ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਆ ਬੀਬੀ ਜੀ, ਭਗਵੰਤ ਮਾਨ ਦੀ ਸਰਕਾਰ ਲਿਆ ਕੇ ਕਿਹੋ ਜਿਹਾ ਮਹਿਸੂਸ ਹੋ ਰਿਹਾ?
ਠੀਕ ਆ। ਕਹਿ
ਨਹੀਂ, 2500 ਕਹਿੰਦੇ ਕਹਿ ਕੇ ਤਾਂ ਉਹ ਮੁੜ ਕੇ ਉਹ 1500 ਹੀ ਫੜਾਈ ਜਾਂਦੇ ਆ।
ਹਾਂਜੀ
ਉਹ ਵੀ ਹੁਣ 2 ਮਹੀਨੇ ਹੋ ਗਏ ਮਿਲੀ ਨਹੀਂ ਪੈਨਸ਼ਨ, ਮਿਲਦੀ ਨਹੀਂ। ਆਹੋ, 2500 ਕਹਿ ਕੇ ਤੇ ਨਾ ਕੋਈ ਸਹੂਲਤ ਨਾ ਕੋਈ ਵਾਸਤਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਬਿਲਕੁਲ ਇਹ ਲੋਕ ਨੇ ਜੀ, ਇਹ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੂੰ ਲੈ ਕੇ ਪਿੰਡਾਂ ਦੇ ਵਿੱਚ ਇਕੱਠ ਹੋ ਰਹੇ ਨੇ। ਤਾਂ ਅਵਤਾਰ ਸਿੰਘ ਨਿੱਝਰ ਉਹਨਾਂ ਦੇ ਵਾਈਫ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਲਈ ਚੋਣ ਲੜ ਰਹੇ ਨੇ, ਤਾਂ ਉਹਨਾਂ ਨੇ ਆਪਣੇ ਵਿਚਾਰ।
2500 ਹੋਊਗੀ, ਹੋ ਜਾਊਗੀ ਤਾਂ 2500।
ਹਾਂਜੀ ਹਾਂਜੀ, ਪਤਾ ਨਹੀਂ ਜੀ, ਇਹ ਸਰਕਾਰ ਨੂੰ ਹੀ ਪਤਾ ਹੈ ਜੀ।
ਤੁਸੀਂ ਵੀ ਸਰਕਾਰ ਦੇ ਬੰਦੇ ਆ।
ਨਹੀਂ ਨਹੀਂ ਜੀ, ਅਸੀਂ ਵੀ ਤੁਹਾਡੇ ਵਰਗੇ ਹੀ ਆ। ਤਾਂ ਬਿਲਕੁਲ ਇਹ ਲੋਕ ਨੇ ਜੀ, ਆਮ ਲੋਕ ਨੇ। ਇਸ ਪੂਰੀ ਗੱਲਬਾਤ ਨੂੰ ਲੈ ਕੇ ਤੁਹਾਡੇ ਜੋ ਵਿਚਾਰ ਨੇ, ਵਿਚਾਰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ।